ਰਹਿੰਦੀਆਂ ਨੇ।
ਉਹ ਕੀ ਦੱਸਾਂ ਯਾਰ ਸਾਡਾ।
ਤੇ ਉਹਦਾ ਕੀ ਬਣਾ ਜਵਾਕ ਜਿਹਦਾ ਭਰਤੀ ਤੇ ਗਿਆ ਸੀ?
ਉਹ ਭਰਤੀ ਦੇ ਰੋਣੇ ਨੇ ਸਾਰੇ, ਮੋਦੀ ਦਾ ਬੇੜਾ ਵਹਿ ਗਿਆ ਮੋਦੀ ਦਾ।
ਅੱਛਾ, ਮੋਦੀ ਦਾ ਬੇੜਾ ਬਹਿ ਗਿਆ। ਲੈ, ਭਰਤੀ ਜਵਾਕ ਨਹੀਂ ਹੋਇਆ, ਮੋਦੀ ਦਾ ਬੇੜਾ ਬਹਿ ਗਿਆ।
ਉਹ ਤੂੰ ਭਰਤੀ ਨੂੰ ਰੋਣਾ, ਜਿਹੜੇ ਪਹਿਲਾਂ ਭਰਤੀ ਕੀਤੇ ਸੀ ਸਾਰੇ ਤਾਂ ਉਹ ਵਾਪਸ ਬੁਲਾ ਲਏ।
ਕਿਉਂ ਓਏ?
ਕੁੱਲ ਮਹਿਕਮੇ, ਫੌਜ ਹੋ ਗਈ ਤੇ ਪੁਲਿਸ ਹੋ ਗਈ, ਤੇ ਨਵੀਂ ਭਰਤੀ ਕਰਤੀ ਬੰਦ, ਜਮਾ ਬਾਈਕਾਟ ਕਰਤਾ ਬਾਈ।
ਕੀ ਹੋ ਗਿਆ? ਆ ਕੀ ਪੜਾਈ ਨੇ ਜਵਾਕਾਂ ਨੂੰ?
ਉਹੀ ਪੜਾਈ ਜਾਂਦੇ ਆ ਹੁਣ ਤਾਂ। ਬਸ ਪਤਾ ਕੀ ਹੈ, ਜਿਹੜੇ ਆ ਹਲੇਲੂਇਆ ਵਾਲੇ ਨੀ, ਇਹਨਾਂ ਨੂੰ ਬਾਈ ਬਾਰਡਰਾਂ ਤੇ ਲਾਤਾ।
ਹਾਂ, ਕਿਹੜੇ?
ਪੰਜ ਕਿਲੋ ਹਲੇਲੂਇਆ ਵਾਲੇ ਯਾਰ, ਪੰਜ ਕਿਲੋਮੀਟਰ ਦੀ ਬਾਟ ਤੇ ਇੱਕ ਬੰਦਾ ਪਾਉਂਦੇ ਆ, ਬਸ ਉਹ ਕੇਰਾਂ ਕਰ ਦਿੰਦਾ ਫਾਇਰ, ਪੰਦਰਾਂ ਵੀਹ ਚੀਨੀ ਲੋਟਣੀਆਂ ਖਾਂਦੇ, ਖਾਸ਼ਾਂ ਫਾਸ਼ਾਂ ਕਰਦੇ ਥੱਲੇ।
ਅੱਛਾ ਅੱਛਾ, ਤੁਹਾਡੀ ਭੈਣ ਨੂੰ। ਅੱਛਾ,
ਕੇਰਾਂ ਫੇਰ ਕਹਿੰਦੇ ਫਾਇਰ, ਪੰਦਰਾਂ ਵੀਹ ਚੀਨੀ ਚੌਂ ਚੌਂ ਜੇ ਕਰਦੇ ਥੱਲੇ।
ਹਾਂ,
ਪਾਕਿਸਤਾਨ ਵਾਲਿਆਂ ਨੇ ਤਾਂ ਸੈਨੇ ਵਾਪਸ ਬੁਲਾ ਲਈ, ਕਹਿੰਦੇ ਕੀ ਪਤਾ ਕਦੋਂ ਕਰ ਦੇਣਾ ਫਾਇਰ।
ਅੱਛਾ।
ਇਹ ਤਾਂ ਭਰਾਵਾ ਬੇੜਾ ਬਹਿ ਗਿਆ ਬਸ।